ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੱਚੀ ਨਵੰਬਰ ਤੱਕ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ, ਕੀ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਹੜਾ ਸਿਸਟਮ ਆ ਰਿਹਾ ਪੰਦਰਾਂ ਸੋਲਾਂ ਨਵੰਬਰ ਦੇ ਆਸ ਪੱਛਮੀ ਗੜਬੜੀ ਯਾਨੀ ਕਿ ਪੱਛਮੀ ਸਿਸਟਮ ਆ ਰਿਹਾ ਤੇ ਪਹਾੜਾਂ ਤੇ ਇਸ ਦਾ ਕੀ ਪ੍ਰਭਾਵ ਵੇਖਣ ਨੂੰ ਮਿਲੇਗਾ ਤੇ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਜਾਂ ਮੌਸਮ ਸਾਫ਼ ਰਹੇਗਾ। ਤਾਂ ਉਸ ਤੋਂ ਵੀਹ ਇੱਕੀ ਚੌਵੀ ਪੱਚੀ ਦੇ ਆਸ ਇੱਕ ਜਿਹੜਾ ਫਿਰ ਸਿਸਟਮ ਆ ਰਿਹਾ ਪੱਛਮੀ ਸਿਸਟਮ, ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਆ ਦੋ ਜਿਹੜੇ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ ਤਾਂ ਕਿਹੜੇ-ਕਿਹੜੇ ਖੇਤਰਾਂ ਇਲਾਕਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਆ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਪੰਦਰਾਂ ਨਵੰਬਰ ਤੱਕ ਯਾਨੀ ਕਿ ਚੌਦਾਂ ਨਵੰਬਰ ਜਾਂ ਤੇਰਾਂ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਪਹਾੜ ਦੀ ਠੰਡੀਆਂ ਹਵਾਵਾਂ ਲਗਾਤਾਰ ਵਗਣਗੀਆਂ ਤੇ ਟੈਂਪਰੇਚਰ ਦੀ ਗੱਲ ਕਰੀਏ, ਦਿਨ ਦੇ ਟੈਂਪਰੇਚਰ ਹੋਣਗੇ ਇੱਕੀ ਬਾਈ ਤੋਂ ਲੈ ਕੇ ਤੇਈ ਚੌਵੀ ਜਾਂ ਵੀਹ ਇੱਕੀ ਤੋਂ ਲੈ ਕੇ ਚੌਵੀ ਪੱਚੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਹਾਲਾਂਕਿ ਕੋਈ ਅਸ ਤਾਂ ਸਵੇਰ ਵੇਲੇ ਜਾਂ ਦੁਪਹਿਰ ਵੇਲੇ ਕੋਈ ਕੜਾਕੇ ਦੀ ਠੰਡ ਪੈਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ, ਕਿਉਂਕਿ ਧੁੱਪ ਨਿਕਲਦੇ ਆਸਾਰ ਨੇ, ਤਾਂ ਜਿਸ ਕਰਕੇ ਦੁਪਹਿਰ ਵੇਲੇ ਧੁੱਪ ਲੱਗੇਗੀ, ਗਰਮਾਹਟ ਜਿਹੜੀ ਵੇਖਣ ਨੂੰ ਮਿਲੇਗੀ, ਹੁਮਸ ਜੀ ਥੋੜ੍ਹੀ ਬਹੁਤੇ ਜਾਂ ਰਲਿਆ ਮਿਲਿਆ ਮਾਹੌਲ ਯਾਨੀ ਕਿ ਠੰਡਾ ਤੇ ਗਰਮ ਰਲਿਆ ਮਿਲਿਆ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ, ਨਾ ਜਰਾ ਠੰਡ ਤੇ ਨਾ ਜਰਾ ਗਰਮੀ, ਠੀਕ ਠਾਕ ਮਾਹੌਲ ਜਿਹੜਾ ਵੇਖਣ ਨੂੰ ਮਿਲੇਗਾ। ਤੇ ਕੋਈ ਵੀ ਆਪਾਂ ਗੱਲ ਕਰੀਏ ਆਉਣ ਵਾਲੇ ਅਗਲੇ ਦਿਨਾਂ ਵਿੱਚ ਠੰਡ ਦੇ ਕੋਈ ਜ਼ਿਆਦਾ ਵਧਣ ਦੇ ਆਸਾਰ ਨਹੀਂ, ਕੜਾਕੇ ਦੀ ਠੰਡ ਫਿਲਹਾਲ ਕੋਈ ਵੀ ਆਉਂਦੇ ਦਿਨਾਂ ਤੱਕ ਵੇਖਣ ਨੂੰ ਨਹੀਂ ਮਿਲੇਗੀ। ਤਾਂ ਦਿਨ ਦੇ ਟੈਂਪਰੇਚਰ ਇੱਕੀ ਬਾਈ ਤੋਂ ਲੈ ਕੇ ਵੀਹ ਇੱਕੀ ਤੋਂ ਲੈ ਕੇ ਚੌਵੀ ਪੱਚੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਰਾਤ ਦੇ ਟੈਂਪਰੇਚਰ ਹੋਣਗੇ ਆਪਣੇ ਨੌ ਦਸ ਤੋਂ ਲੈ ਕੇ ਜਿਹੜੇ ਮਾਝਾ ਦੁਆਬੇ ਦੇ ਖੇਤਰ ਹੋ ਗਏ ਪਹਾੜਾਂ ਦੇ ਨਾਲ ਲੱਗਦੇ ਤੇ ਨੌ ਦਸ ਤੋਂ ਲੈ ਕੇ ਤੇ ਬਾਕੀ ਦੱਖਣੀ ਇਲਾਕੇ ਹੋ ਗਏ ਆਪਣੇ ਹਰਿਆਣਾ ਦੇ ਨਾਲ ਲੱਗਦੇ ਜਾਂ ਆਪਣੇ ਦੱਖਣੀ ਖੇਤਰ ਰਾਜਸਥਾਨ ਦੇ ਨਾਲ ਲੱਗਦੇ ਖੇਤਰਾਂ ਵਿੱਚ ਟੈਂਪਰੇਚਰ ਥੋੜ੍ਹੇ ਜਿਹੇ ਆ ਥੱਲਾ ਯਾਨੀ ਕਿ ਵੱਧ ਇੱਥੇ ਦਸ ਗਿਆਰਾਂ ਤੋਂ ਲੈ ਕੇ ਗਿਆਰਾਂ ਬਾਰਾਂ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤੇ ਮਾਝਾ ਦੁਆਬਾ ਦੇ ਖੇਤਰਾਂ ਤੋਂ ਇੱਕ ਦੋ ਡਿਗਰੀ ਇੱਥੇ ਜ਼ਿਆਦਾ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਚੌਦਾਂ ਪੰਦਰਾਂ ਦੇ ਆਸ-ਪਾਸ ਇੱਕ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ, ਪੱਛਮੀ ਗੜਬੜੀ ਤੇ ਪਹਾੜਾਂ ਤੇ ਇਸ ਦਾ ਜਿਹੜਾ ਆ ਪ੍ਰਭਾਵ ਵੇਖਣ ਨੂੰ ਮਿਲੇਗਾ, ਯਾਨੀ ਕਿ ਬਰਫ਼ਬਾਰੀ ਹੋਣ ਦੀ ਸੰਭਾਵਨਾ ਸੋਲਾਂ ਤੇ ਸਤਾਰਾਂ ਜਾਂ ਪੰਦਰਾਂ ਸੋਲਾਂ ਸਤਾਰਾਂ ਨਵੰਬਰ ਨੂੰ। ਤੇ ਪੰਜਾਬ ਦੇ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ, ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਥੋੜ੍ਹੇ ਬਹੁਤ ਖੇਤਰਾਂ ਵਿੱਚ ਖਾਸ ਤੌਰ ਤੇ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਇੱਕ ਅੱਧੇ ਜ਼ਿਲ੍ਹੇ ਵਿੱਚ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ, ਬਾਕੀ ਜ਼ਿਆਦਾਤਰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੋਂ ਉਸ ਤੋਂ ਬਾਅਦ ਵੀਹ ਨਵੰਬਰ ਤੱਕ ਕਹੀਏ ਜ਼ਿਆਦਾਤਰ ਮੌਸਮ ਠੀਕ ਠਾਕ, ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਪੱਚੀ ਨਵੰਬਰ ਤੱਕ ਮੌਸਮ ਲਗਭਗ ਸਾਰੇ ਖੇਤਰਾਂ ਵਿੱਚ ਪੰਜਾਬ ਦੇ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਤੇ ਪੰਦਰਾਂ ਸੋਲਾਂ ਦੇ ਆਸ-ਪਾਸ ਇੱਕ ਜਿਹੜਾ ਸਿਸਟਮ ਆ ਰਿਹਾ ਤੇ ਉਸ ਤੋਂ ਬਾਅਦ ਵੀਹ ਇੱਕੀ ਜਾਂ ਚੌਵੀ ਪੱਚੀ ਦੇ ਆਸ-ਪਾਸ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ, ਤੇ ਜਿਸ ਕਰਕੇ ਹਵਾਵਾਂ ਲਗਾਤਾਰ ਉੱਤਰ ਪੱਛਮ ਯਾਨੀ ਕਿ ਪਹਾੜ ਦੀਆਂ ਹਵਾਵਾਂ ਪੰਜਾਬ ਦੇ ਇਲਾਕਿਆਂ ਤੱਕ ਕੂਚ ਕਰਨਗੀਆਂ, ਜਿਸ ਕਰਕੇ ਟੈਂਪਰੇਚਰ ਵਿੱਚ ਥੋੜ੍ਹੇ ਜਿਹੇ ਇੱਕ ਦੋ ਡਿਗਰੀ ਰਾਤ ਦੇ ਗਿਰਾਵਟ ਦੇਖਣ ਨੂੰ ਮਿਲ ਸਕਦੀ, ਪਰ ਦਿਨ ਦੇ ਆਪਾਂ ਗੱਲ ਕਰੀਏ ਦਿਨ ਵਿੱਚ ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਨਹੀਂ ਆਵੇਗੀ, ਯਾਨੀ ਕਿ ਦੁਪਹਿਰ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਜਿਹੜੇ ਸਥਿਰ ਰਹਿਣਗੇ। ਤਾਂ ਦਸੰਬਰ ਦੇ ਹੋ ਸਕਦਾ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਵਿੱਚ ਟੈਂਪਰੇਚਰ ਡਿੱਗ ਸਕਦੇ ਨੇ, ਧੁੰਦਾਂ ਜਿਹੜੀਆਂ ਵਾਪਸੀ ਕਰ ਸਕਦੇ ਦਸੰਬਰ ਦੇ ਮਹੀਨੇ ਵਿੱਚ। ਤਾਂ ਦਸੰਬਰ ਹੋ ਗਿਆ, ਜਨਵਰੀ ਮਹੀਨੇ ਵਿੱਚ ਕਾਫੀ ਜਿਹੜੀ ਕੜਾਕੇ ਦੀ ਠੰਡ ਪੈਣ ਦੇ ਆਸਾਰ ਨੇ। ਫਿਲਹਾਲ ਨਵੰਬਰ ਵਿੱਚ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਕੜਾਕੇ ਦੀ ਠੰਡ ਨਾ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ। ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਜਦੋਂ ਦਿਨ ਦੇ ਟੈਂਪਰੇਚਰ ਤੇਰਾਂ ਚੌਦਾਂ ਡਿਗਰੀ ਜਾਂ ਇਸ ਤੋਂ ਥੱਲੇ ਆ ਜਾਂਦੇ, ਉਦੋਂ ਸ਼ੀਤ ਲਹਿਰ ਮੰਨੀ ਜਾਂਦੀ ਏ। ਤਾਂ ਫਿਲਹਾਲ ਇਹੋ ਜਿਹੀ ਸਥਿਤੀ ਹੈ ਬਣਦੀ ਦਿਖਾਈ ਨਹੀਂ ਦੇ ਰਹੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਆਪਾਂ ਗੱਲ ਕਰੀਏ ਤੀਹ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਪੱਚੀ ਤੀਹ ਨਵੰਬਰ ਤੱਕ ਮੌਸਮ ਲਗਭਗ ਸਾਰੇ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।